ਬਿਸਕੁਟ ਹੀ ਵਾਪਸ ਲੈ ਜਾਓ।
ਨਹੀਂ, ਏਦਾਂ ਨਹੀਂ ਜਾਣਾ ਅਸੀਂ।
ਚੱਲ ਓਏ, ਕੋਈ ਨਹੀਂ, ਜਾਣ ਦੋ ਵੀਰੇ, ਜਾਣ ਦੋ ਮੇਰਾ ਵੀਰ, ਮਿਹਰਬਾਨੀ, ਧੰਨਵਾਦ। ਆਲੇ ਆਲੇ ਬੰਦ ਕਰ।
ਫੋਟੋ ਨਹੀਂ ਖਿੱਚਣੀ ਹੈਗੀ ਵੀ।
ਤੂੰ ਪਿੰਡ ਦੱਸ ਦੇ ਨਾ ਆਪਣਾ, ਅਸੀਂ ਚੱਲ ਜਾਂਦੇ ਆ।
ਪਿੰਡ ਦੱਸੋ
ਤੂੰ ਇਹਦੇ 'ਚ ਆਪਣਾ ਨਾਮ ਬੋਲਦੇ, ਪਿੰਡ ਬੋਲਦੇ, ਅਸੀਂ ਚੱਲ ਜਾਂਦੇ ਆ। ਭੈਣ ਮੇਰੀਏ, ਤੈਨੂੰ ਇਹ ਖਾਲਸੇ ਤੇ ਯਕੀਨ ਨਹੀਂ?
ਤੁਸੀਂ ਪਿੱਛੇ ਹੋ ਕੇ ਗੱਲ ਕਰੋ ਪਲੀਜ਼, ਸਟਾਪਿੰਗ।
ਵੀ ਚਲੋ ਤੁਸੀਂ ਪੜ੍ਹੇ ਲਿਖੇ ਹੋ।
ਤੁਸੀਂ ਸਟਾਪਿੰਗ ਮੀ, ਪਿੱਛੇ ਹੋ ਕੇ ਗੱਲ ਕਰੋ।
ਚਲੋ ਇਧਰ ਇਧਰ ਖਲੋ ਇਧਰ।
ਸੌਰੀ ਸੌਰੀ ਭਾਜੀ, ਭਾਈ, ਭਾਈ, ਕੋਈ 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 ਮੇਰੀ ਗੱਲ, ਤੂੰ
ਇੱਧਰ ਨਹੀਂ, ਉਹ ਵੇਖੋ ਫੇਰ ਗਲਤੀ ਕਰਦਾ ਪਿਆ।
ਭਾਜੀ,
ਆਪਣਾ ਨਾਮ ਦੱਸ ਦੇ, ਅਸੀਂ ਚੱਲ ਜਾਂਦੇ ਹੁਣੇ ਹੀ। ਦੱਸ ਦੋ ਆਪਣਾ ਪਿੰਡ ਦੱਸ ਦੋ, ਅਸੀਂ ਚਲੇ ਜਾਂਦੇ ਆ।
ਭਾਜੀ, ਇੱਕ ਮਿੰਟ ਰੋਕਿਓ।
ਅਸੀਂ ਤੁਹਾਡੇ ਤੋਂ ਕੀ ਲੈਣਾ ਦੱਸੋ?
ਮੇਰੀ ਗੱਲ ਸੁਣੋ, ਤੁਹਾਨੂੰ ਪਹੁੰਚਾ ਦਿੰਦੇ ਆ, ਆਟੋ ਤੇ ਪਹੁੰਚਾ ਦਿੰਦੇ ਹਾਂ, ਹੋਰ ਦੱਸੋ ਜਾਣਾ ਕਿੱਥੇ ਆ?
ਤੁਹਾਨੂੰ ਕੋਈ ਵੀ ਛੱਡ ਆਊਗਾ, ਤੁਸੀਂ ਆਪਣਾ ਪਿੰਡ ਦੱਸ ਦਿਓ, ਆਪਣਾ ਨਾਮ ਦੱਸ ਦਿਓ, ਅਸੀਂ ਚਲੇ ਜਾਂਦੇ ਆ। ਜੇ ਤੁਸੀਂ ਕਹਿੰਦੇ ਅਸੀਂ ਪੁਲਿਸ ਨੂੰ ਬੁਲਾ ਲੈਂਦੇ ਆ, ਹੋਰ ਦੱਸੋ।
ਨਹੀਂ ਨਹੀਂ, ਪੁਲਿਸ ਨੂੰ ਨਹੀਂ ਬੁਲਾਉਣਾ ਹੈਗਾ।
ਚਲੋ ਮੈਂ 100 ਨੰਬਰ ਤੇ ਕਾਲ ਕਰ ਦਿੰਦਾ ਫਿਰ।
ਨਹੀਂ ਨਹੀਂ, ਕਾਲ ਨਹੀਂ ਕਰ, ਨਹੀਂ ਨਹੀਂ।
ਮੈਂ 100 ਨੰਬਰ ਤੇ ਕਾਲ ਕਰਦਾ, ਫਿਰ ਉਹਨਾਂ ਨੂੰ ਦੱਸਣਾ ਪਊਗਾ ਨਾ। ਮੈਂ ਲੇਡੀਜ਼ ਪੁਲਿਸ ਬੁਲਾ ਲੈਣਾ ਫਿਰ।
ਤੁਸੀਂ ਇੱਧਰ ਜਾਣਾ ਕਿ ਇੱਧਰ ਜਾਣਾ ਦੱਸੋ?
ਯਕੀਨ ਵੀ ਕਰੀਦਾ ਹੁੰਦਾ ਕਿਸੇ ਤੇ, ਸਾਰੀ ਦੁਨੀਆ ਗਲਤੀ ਨਹੀਂ ਹੁੰਦੀ। ਹੋ ਸਕਦਾ ਤੁਹਾਨੂੰ ਗਲਤ ਆਨਸਰ ਮਿਲੇ ਹੋਣ, ਹੋ ਸਕਦਾ।
ਦੇਖੋ, ਤੁਹਾਡੀ ਮਦਦ ਕਰਨਾ।
ਤੁਸੀਂ ਲੇਡੀਜ਼ ਨਾਲ ਗੱਲ ਨਹੀਂ ਕਰ ਸਕਦੇ, ਪਿੱਛੇ ਹੋ ਕੇ ਗੱਲ ਕਰੋ।
ਲੇਡੀਜ਼ ਨਾਲ ਗੱਲ ਕਰ ਸਕਦੇ ਆ।
ਨਹੀਂ, ਤੁਸੀਂ ਇੱਧਰ ਹੋ ਕੇ ਗੱਲ ਕਰੋ ਵੀ।
ਚਲੋ ਮੈਂ ਕਰ ਲੈਣਾ,
ਨਹੀਂ ਗੱਲ ਆ
ਭੈਣ, ਇੱਧਰੋਂ
ਮੈਂ ਕਰ ਲੈਣਾ।
ਫੇਰ ਇੱਧਰ, ਤੂੰ ਇੱਧਰ ਹੋ ਕੇ।
ਕੋਈ ਚੀਜ਼ ਆਏਗੀ, ਅਸੀਂ ਤਾਂ ਇੱਧਰ ਖਲੋਤੇ ਆ। ਚੀਜ਼ਾਂ ਬੜੀਆਂ ਫਾਸਟ ਆਉਂਦੀਆਂ,
ਕੋਈ ਗੱਲ ਨਹੀਂ, ਨੇੜੇ ਲਿਆਓ ਡੇਢ ਸੌ, ਨੇੜੇ ਲਿਆਓ, ਨੇੜੇ ਫੇਸ ਦੇ ਲਾਗੇ ਲਿਆਓ, ਕੋਈ ਗੱਲ ਨਹੀਂ।
ਗਲਤ ਬੰਦਾ ਵੀ ਤੁਹਾਨੂੰ ਫੜ ਸਕਦਾ ਹੈ।
ਇੱਥੇ ਤੁਹਾਨੂੰ ਰਾਤ ਨੂੰ ਦਿਨ ਨੂੰ ਕੋਈ ਗਲਤ ਹਰਕਤ ਵੀ ਕਰ ਸਕਦਾ। ਤੁਸੀਂ ਸਮਝਦਾਰ ਹੋ ਨਾ, ਤੁਸੀਂ ਸਾਨੂੰ ਦੇਖ ਕੇ, ਗੱਡੀਆਂ ਦੇਖ ਕੇ ਡਰੇ ਹੋ ਨਾ, ਤੁਸੀਂ ਡਰੇ ਹੋ ਨਾ, ਕਿਉਂਕਿ ਹਾਂ, ਕਿਉਂਕਿ ਤੁਹਾਨੂੰ ਲੱਗਦਾ।
ਤੁਸੀਂ ਇਹਨੂੰ ਕਿਹਾ ਨਾ ਮੇਰੀ ਹੈਲਪ ਕਰੋ, ਤੁਸੀਂ
ਨਹੀਂ ਚਾਹੀਦੀ ਹੈਲਪ, ਬਸ ਗੱਲ ਮੁੱਕ ਗਈ।
ਫਿਰ ਪੁਲਿਸ ਬੁਲਾ ਲਈਏ ਭਾਈ?
ਨਹੀਂ, ਪੁਲਿਸ ਨਹੀਂ ਬੁਲਾਉਣੀ।
ਤੁਸੀਂ 100 ਨੰਬਰ ਤੇ ਨਾ ਆਪਾਂ ਕਾਲ ਕਰ ਦਿੰਦੇ ਆ।
ਨਹੀਂ ਨਹੀਂ, 100 ਨੰਬਰ ਤੇ ਕਿਸੇ ਦੇ ਕਾਲ ਨਹੀਂ ਕਰਨੀ ਹੈਗੀ ਵੀ।
ਚਲੋ ਨਹੀਂ ਕਰਦੇ, ਤੁਸੀਂ ਆਪਣਾ ਸਮਾਨ ਫੜੋ, ਸਮਾਨ।
ਫਿਰ ਆਪਣਾ ਨਾਮ ਦੱਸ ਦੇ, ਫਿਰ ਆਪਣਾ ਨਾਮ ਦੱਸ ਦੇ, ਫਿਰ ਆਪਣਾ ਨਾਮ ਦੱਸ ਦਿਓ।
ਸੁਣੋ, ਸਮਾਨ ਇਹਨਾਂ ਨੇ ਨਾ ਬਾਂਹ ਕਿਉਂ ਫੜੀ ਮੇਰੀ?
ਭੈਣ ਮੇਰੀ, ਇਹ ਭੈਣ ਦੀ ਬਾਂਹ ਫੜ ਸਕਦੇ ਆ ਆਪਾਂ,
ਚਲੋ ਅਸੀਂ
ਨਹੀਂ ਨਹੀਂ, ਤੁਸੀਂ ਮੇਰੇ ਭਰਾ ਹੀ ਨਹੀਂ ਹੈਗੇ।
ਜੇ ਸਾਡੀ ਭੈਣ ਮੁਸ਼ਕਲ 'ਚ ਹੋਊਗੀ ਨਾ, ਅਸੀਂ ਉਹਦੀ ਬਾਂਹ ਫੜ ਸਕਦੇ ਆ।
ਤੁਸੀਂ ਕਿਹਾ ਨਾ ਵੀ ਮੇਰੀ ਹੈਲਪ ਕਰੋ,
ਨਹੀਂ, ਮੈਂ ਕਿਹਾ ਹੀ ਨਹੀਂ,
ਤੁਸੀਂ ਪਿੰਡ ਕਿਹੜੇ ਜਾਣਾ ਸੀ, ਤੁਹਾਨੂੰ ਛੱਡ ਆਉਂਦੇ ਆ।
ਤੁਸੀਂ ਮੇਰੀ ਗੱਡੀ ਖਿਲਾਰ ਕੇ ਕਿਹਾ ਨਾ ਮੇਰੀ ਹੈਲਪ ਕਰੋ, ਤੁਸੀਂ ਕਿਹਾ ਨਾ ਵੀ ਇਹਨੂੰ ਫੜ ਕੋਈ ਵੇਖ ਲੈਨੇ, ਕੋਈ ਨਾ ਖਿਲਾਰ ਦਿੰਦੇ ਆ।
ਮੈਂ ਕਿਹਾ ਹੀ ਨਹੀਂ, ਮੈਂ ਕਿਹਾ ਹੀ ਨਹੀਂ, ਨਹੀਂ ਕਿਹਾ।
ਲੇਡੀ ਮਦਦ ਕਰ ਦੇਣਾ, ਚੱਲ।
ਬੰਦ ਲੈ ਲਓ ਤੁਸੀਂ ਆਹ ਫੋਨ ਬੰਦ ਕਰੋ, ਬੰਦ ਕਰੋ ਗਾੜੀ ਫੋਨ।
ਕੋਈ ਨਹੀਂ, ਕੋਈ ਨਹੀਂ, ਨਹੀਂ ਕਰਤਾ, ਫੋਨ ਬੰਦ ਕਰਤਾ ਵਾ।
ਫੋਟੋ ਨਹੀਂ ਖਿੱਚਣੀ ਹੈਗੀ, ਫੋਟੋ ਨਹੀਂ ਖਿੱਚਣੀ, ਫੋਟੋ ਨਹੀਂ ਖਿੱਚਣੀ ਹੈਗੀ ਵੀ।
ਫਤਿਹਗੜ੍ਹ ਜਦੋਂ ਕਿਹੜੀ ਸਾਈਡ? ਫਤਿਹਗੜ੍ਹ ਦਾ ਹੀ ਆ।
ਨਹੀਂ ਖੇਡਦੇ, ਨਹੀਂ ਖੇਡਦੇ, ਨਹੀਂ ਖੇਡਦੇ, ਨਹੀਂ ਖੇਡਦੇ। ਠੀਕ ਠੀਕ।
ਕਿਹੜਾ ਮਹੱਲਾ?
ਡੇਰਾ ਰੋਡ ਤੇ।
ਡੇਰਾ ਰੋਡ ਤੇ।
ਡੇਰਾ ਰੋਡ, ਹਾਂ, ਡੇਰਾ ਰੋਡ ਤੇ ਪੇਠੇ ਵਾਲੀ ਦੁਕਾਨ ਹੈ ਜਿਹੜੀ,
ਡੇਰਾ ਰੋਡ ਤੇ। ਹਾਂ,
ਅੱਛਾ ਅੱਛਾ
ਉਹਦੇ ਨਾਲ ਹੀ ਇਹਨਾਂ ਦਾ ਲੱਕੜ ਦਾ ਆਪਣਾ ਕੰਮ ਕਰਦੇ ਤੇ ਪਾਪਾ ਤਰਖਾਨ ਨੇ।
ਅੱਛਾ ਅੱਛਾ, ਇਹ ਤਰਖਾਣ ਫੈਮਿਲੀ ਚੋਂ?
ਹਾਂਜੀ ਹਾਂਜੀ ਹਾਂਜੀ,
ਪਤਾ ਕੀ, ਇਹ ਐਨਜੀਓ ਭਾਜੀ, ਅਸੀਂ
ਠੀਕ,
ਅਸੀਂ ਨਾ ਦਿਮਾਗੀ ਤੌਰ ਤੇ ਜਿਹੜੇ ਬਿਮਾਰ ਉਹਨਾਂ ਲਈ ਕੰਮ ਕਰਦੇ ਆ।
ਇਹਨਾਂ ਨੂੰ ਲੈ ਜਾਣਾ, ਇਹ ਉਹਨਾਂ ਲਈ ਕੰਮ ਕਰਦੇ ਆ, ਸਿਰਫ ਇੱਕ ਹੈਲਪ ਦੇ ਤੌਰ ਤੇ ਇਹਨਾਂ ਨੂੰ ਵੀ ਚਲੋ ਨਾਲ
ਇਹ ਸਾਈਕੈਟ੍ਰਿਕ ਨੇ ਡਾਕਟਰ ਸਨੇਹ ਕੁਮਾਰ ਨੇ। ਹਾਂਜੀ
ਕੋਈ ਨਹੀਂ ਬੇਟਾ, ਇਹ ਨਾ ਸਾਡੇ
ਲੈ ਜਾਣਗੇ।
ਹਾਂਜੀ।
ਕੋਲ ਆਉਂਦੀ ਹੁੰਦੀ ਸੀ ਹਸਪੀਟਲ।
ਠੀਕ ਹੈ, ਪੜ੍ਹੇ ਲਿਖੇ ਆ। ਮੈਨੂੰ ਤਾਂ ਆਪਣਾ ਵੱਲਾ ਪਿੰਡ ਵੀ ਜੀ, ਤੇਰਾ ਆਸਰਾ ਸੁਸਾਇਟੀ ਪਿੰਡ ਵੱਲਾ।
ਤੁਸੀਂ ਕਿੱਥੋਂ ਭਾਜੀ? ਠੀਕ ਜੀ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ ਵੀਰ ਜੀ, ਇਹ ਫਤਿਹਗੜ੍ਹ ਤੋਂ ਨੇ।
ਤੁਸੀਂ ਇਹਨਾਂ ਹੈਲਪ ਕਰੋ ਤੇ ਇਹ
ਇੱਕ ਮਿੰਟ, ਕੋਈ ਗੱਲ ਨੀ, ਮੇਰੀ ਗੱਲ ਸੁਣ।
ਭੈਣ ਜੀ ਨਾਲ ਤੁਸੀਂ ਟੀਮ ਦੇ ਨਾਲ
ਮੈਂ ਤੈਨੂੰ ਬਿਸਕੁਟ ਹੋਰ ਦਵਾਂ।
ਸੋ ਭੈਣ ਆਂਦੀ ਹੈ ਮੈਂ ਤੁਹਾਨੂੰ ਬਿਸਕੁਟ ਦਿੱਤੇ, ਕਹਿੰਦੀ ਆਪਣੇ ਬਿਸਕੁਟ ਹੀ ਵਾਪਸ ਲੈ ਜਾਓ।
ਨਹੀਂ, ਇਦਾਂ ਨਹੀਂ ਆਣਾ।
ਹਾਂਜੀ, ਅੱਛਾ ਅੱਛਾ, ਤੁਹਾਡਾ ਕਿਹੜਾ ਕਿੱਥੋਂ ਦੇ?
ਚੱਲ ਓਏ, ਕੋਈ ਨਹੀਂ, ਜਾਣ ਦਿਓ ਵੀਰੇ, ਜਾਣ ਦਿਓ ਮੇਰਾ ਵੀਰ, ਮਿਹਰਬਾਨੀ, ਧੰਨਵਾਦ।
ਲੈ ਲਿਆਉਣੀ ਉਹਨਾਂ ਦੇ ਪਰਿਵਾਰ ਤੋਂ?
ਇਹ ਨਾ
ਅੱਛਾ ਅੱਛਾ।
ਇਹ ਵੀਰ, ਮੇਰੀ ਗੱਲ ਸੁਣ, ਮੈਂ ਖਾਲਸਾ ਕੇਅਰ ਹਸਪੀਟਲ ਫਤਿਹਗੜ੍ਹ ਚੂੜੀਆਂ ਤੋਂ ਆ।
ਠੀਕ ਹੈ।
ਭਾਜੀ, ਫੋਨ ਬੰਦ ਕਰੋ, ਫੋਨ ਬੰਦ ਕਰੋ
ਭੈਣੇ, ਉਹ ਉਹਨਾਂ ਨੂੰ ਪੁੱਛ ਲੈਣ ਦਿਓ। ਦੱਸੋ ਤੁਸੀਂ, ਦੱਸੋ, ਦੱਸੋ, ਦੱਸੋ।
ਇੱਕ
ਫਤਿਹਗੜ੍ਹ
ਭਾਜੀ, ਫੋਟੋ ਨਹੀਂ ਖਿੱਚਣੀ।
ਮਿੰਟ,
ਚੂੜੀਆਂ ਦਾ।
ਭੈਣ, ਤੁਸੀਂ ਕਿਹਾ ਨਾ ਹੈਲਪ ਕਰੋ, ਇਹ ਭੈਣ ਤੁਹਾਡੀ ਹੈਲਪ ਕਰਨ ਆਈ ਹੈ।
ਇਹ ਨਾ
ਨਹੀਂ, ਮੈਨੂੰ ਕਿਸੇ ਦੀ ਹੈਲਪ ਨਹੀਂ ਚਾਹੀਦੀ।
ਇਹ ਖਾਸ ਫਤਿਹਗੜ੍ਹ ਚੂੜੀਆਂ ਤੋਂ ਪਿੰਡ ਹੈ ਆਸ-ਪਾਸ ਕੋਈ?
ਨਹੀਂ, ਤੁਸੀਂ ਕਿਹਾ ਸੀ ਨਾ ਲੇਡੀ ਨੂੰ ਲਿਆਓ, ਅਸੀਂ ਲੇਡੀ ਲੈ
ਨਹੀਂ।
ਸੋ ਅਸੀਂ ਇਸ ਵੇਲੇ ਫਤਿਹਗੜ੍ਹ ਚੂੜੀਆਂ ਰੋਡ ਤੇ ਖੜੇ ਹਾਂ ਜੀ। ਇੱਥੇ ਕਾਫੀ ਦਿਨਾਂ ਤੋਂ ਇੱਕ ਸਾਡੀ ਭੈਣ ਹੈ ਜੀ, ਪੰਜਾਬੀ ਭੈਣ ਹੈ, ਪੰਜਾਬੀ ਬੋਲਦੀ ਹੈ ਪਿਓਰ। ਤੇ ਸੋ ਇਹ ਭੈਣ ਹੁਣੀ ਖੜੇ ਸੀ ਸਾਡੀ ਮਦਦ ਵਾਸਤੇ, ਜਿਹੜੇ ਦੱਸ ਰਹੇ ਆ ਕਿ।